ਗੁਰਦੁਆਰਾ ਸਾਹਿਬ ਸ਼੍ਰੀ ਕਾਲ ਤੱਕ ਦੇ ਸائب ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗਰਗਜ ਇਤਿਹਾਸਿਕ ਗੁਰਦੁਆਰਾ ਸ਼੍ਰੀ ਚਰਨ ਕਮਨ ਸਾਹਿਬ ਵਿਖੇ ਪੁੱਜੇ ਜਿੱਥੇ ਉਹਨਾਂ ਦਾ ਤੁਮਸਤਕ ਹੋਣ ਉਪਰੰਤ ਪਵਿੱਤਰ ਖੂਹ ਅਤੇ ਝੰਡ ਸਾਹਿਬ ਦੇ ਵੀ ਦਰਸ਼ਨ ਕੀਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 마ਸੀਵਾੜੇ ਦੀ ਥਾਂ ਸਾਡੇ ਲਈ ਬੜੀ ਮੁਕੱਦਸ ਆ ਪੰਥ ਦਿਵਾਲੀ ਸ਼ਾਹ ਸ਼ਹਿਨशाह ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਚਮਕੌਰ ਦੀ ਗੜੀ ਚੋਂ ਤਾੜੀ ਮਾਰ ਕੇ ਨਿਕਲੇ ਪੰਥ ਦਾ ਹੁਕਮੀ ਔਰ ਵਖ ਵਖ ਥਾਵਾਂ ਤੋਂ ਹੁੰਦੇ ਹੋਏ ਇੱਥੇ ਸੱਚੇ ਪਾਤਸ਼ਾਹ ਨੇ ਫਿਰ ਟਿੰਡ ਦਾ ਸਹਰਾਣਾ ਲਾਇਆ ਮੈਂ ਉਹ ਵੀ ਦੇਖਿਆ ਮੈਂ ਅੱਗੇ ਵੀ ਇੱਥੇ ਆਉਣਾ ਤੋਂ ਇਹ ਤੇ ਸਾਡੇ ਲਈ ਬੜੀ ਮੁਕੱਦਸ ਥਾਂ ਆ ਜਿੱਥੇ ਪਾਤਸ਼ਾਹ ਨੇ ਵੱਡੇ ਸਾਹਿਬ ਜਾਦਿਆਂ ਦੀ ਸ਼ਹਾਦਤ ਤੋਂ ਬਾਅਦ ਵੀ ਰੱਬ ਦਾ ਸ਼ੁਕਰਾਨਾ ਕੀਤਾ ਸੀ ਮਿੱਤਰ ਪਿਆਰੇ ਨੂੰ ਹਾਲ ਮਰੀਦਾਂ ਦਾ ਕਹਿਣਾ ਜਿੱਥੇ ਹੀ ਸੱਚੇ ਪਾਤਸ਼ਾਹ ਦੇ ਨਾਲ ਭਾਈ ਦਾ ਸਿੰਘ ਹੋਣੀ 마שיਵਾੜੇ ਦੇ ਜੰਗਲਾਂ ਦੇ ਵਿੱਚੋਂ ਹੀ ਸਿੱਖੀ ਦੀ ਚੜ੍ਹਦੀ ਕਲਾ ਦਾ ਰਾਹ ਨਿਕਲਦਾ 마שיਵਾੜੇ ਦੇ ਜੰਗਲ ਹੀ ਸਾਨੂੰ ਦੱਸਦੇ ਆ ਕਿ ਔਖੇ ਔਖਾ ਸਮਾਵੇ ਵਿ ਬਿਪਤਾ ਦਾ ਸਮਾਵੇ ਇਹ ਰੱਬ ਦੇ ਆਸਰੇ ਦੇ ਉੱਤੇ ਆਂ ਤੇ ਆਪਾਂ ਸਾਰੀਆਂ ਬਿਪਤਾਵਾਂ ਤੋਂ ਬਾਹਰ ਨਿਕਲ ਜਾਾਂਗੇ ਇਹ ਸਾਡੇ ਗੁਰੂ ਦੀ ਧਰਤੀ ਆ ਹਰ ਸਿੱਖ ਨੂੰ ਇਸ ਧਰਤੀ ਨੂੰ ਸਜਦਾ ਕਰਨਾ ਹੋਣਾ ਚਾਹੀਦਾ ਹਰ ਇਥੋਂ ਇਹ ਪ੍ਰੇਰਣਾ ਲੈਣੀ ਚਾਹੀਦੀ ਆ ਕਿ ਸਾਡੇ ਗੁਰੂ ਨੇ ਪੰਥ ਲਈ ਪੁੱਤ ਸ਼ਹੀਦ ਕਰਵਾ ਕੇ ਵੀ ਰੱਬ ਦਾ ਸ਼ੁਕਰਾਨਾ ਕੀਤਾ ਅਸੀਂ ਉਸ ਗੁਰੂ ਵਾਲੇ ਬਣੀਏ ਗੁਰੂ ਦੇ ਨੇੜੇ ਆਈਏ ਗੁਰੂ ਵਾਲੇ ਬਣੀਏ ਗੁਰੂ ਦੇ ਰਸਤੇ ਦੇ ਉੱਤੇ ਤੁਰੀਏ ਤਾਂ ਮੇਰਾ ਇੱਥੇ ਆਉਣ ਦਾ ਸੱਚੇ ਪਾਤਸ਼ਾਹ ਨੂੰ ਨਤਮਸਤਕ ਹੋਣਾ ਔਰ ਮੈਂ ਅਰਦਾਸ ਕੀਤੀ ਹੈ ਸੱਚੇ ਪਾਤਸ਼ਾਹ ਦੇ ਅੱਗੇ ਕਿ ਪਾਤਸ਼ਾਹ ਪੰਥ ਦੀ ਚੜ੍ਹਦੀ ਕਲਾ ਕਰੇ ਪੰਥ ਚ ਏਕਤਾ ਤੇ ਇਤਿਫਾਕ ਕਰੇ ਜਿਹੜੀਆਂ-ਜਿਹੜੀਆਂ ਵੀ ਅੱਜ ਸਾਨੂੰ ਚੁਣੌਤੀਆਂ ਵਾਂ ਜਾਂ ਮੁਸ਼ਕਲਾਂ ਵਾਂ ਗੁਰੂ ਸਾਨੂੰ ਥਾਪੜਾ ਦਵੇ ਅਸੀਂ ਉਹਨਾਂ ਦਾ ਸਾਹਮਣਾ ਕਰੀਏ ਇਹ ਪੰਜਾਬ ਜਿਹੜਾ ਗੁਰੂਆਂ ਦੇ ਨਾਂ ਤੇ ਜਿਉਂਦਾ ਵਾ ਇੱਥੇ ਕੋਈ ਨਸ਼ਾਨਾ ਨਾ ਹੋਵੇ ਇੱਥੇ ਕਿਸੇ ਨਾ ਧੱਕੇਸ਼ਾਈ ਨਾ ਹੋਵੇ ਇੱਥੇ ਕੋਈ ਗਰੀਬ ਮਰਨਾ ਨਾ ਹੋਵੇ ਇੱਥੇ ਕੋਈ ਭੁਖਾ ਨਾ ਹੋਵੇ ਇੱਥੇ ਅਸੀਂ ਪ੍ਰੇਮ ਪਿਆਰ ਮੁਹੱਬਤ ਦੇ ਨਾਲ ਰਹੀਏ ਇਹ ਅਰਦਾਸ ਮੈਂ ਪੰਥ ਦਿਵਾਲੀ ਗੁਰੂ ਗੋਬਿੰਦ ਸਿੰਘ ਜੀ ਦੇ ਅੱਗੇ ਇੱਥੇ ਮਾਸ਼ੀਵਾੜੀ ਦੇ ਧਰਤੀ ਤੇ ਕੀਤੀ ਹੈ। ਵੈਲਕਮ ਦੀ ਘਟਨਾ ਤੋਂ ਬਾਅਦ ਜਿਵੇਂ ਸਾਹਿਬ ਜੰਗ ਦਾ ਮਾਹੌਲ ਬਣਿਆ, ਡਰ ਦਾ ਮਾਹੌਲ ਵੀ ਆ। ਤੇ ਇਕਤਾਰਪੁਰ ਸਾਹਿਬ ਦੀ ਸੰਗਤ ਵੀ ਘਟ ਗਈ। ਉਹਦੇ ਬਾਰੇ ਥੋੜਾ ਕੀ ਜਾਨੀਏ। ਦੇਖੋ ਜਿਵੇਂ ਜੋ ਕੌਸ਼ਤ ਚੱਲਦਾ ਵਾ মিডিਏ ਦੇ ਵਿੱਚ ਉਹਦਾ ਕਿਤੇ ਨਾ ਕਿਤੇ ਅਸਰ ਜਿਹੜਾ ਉਹ ਹਰ ਪਾਸੇ ਹੁੰਦਾ। ਪਰ ਮੈਂ ਸੰਗਤ ਨੂੰ ਅਪੀਲ ਕਰੂੰਗਾ ਕਿ ਲਾਂਗਾ ਸਾਡਾ ਖੁੱਲਾ ਹੋਇਆ ਤੇ ਸਾਨੂੰ ਖੁੱਲ੍ਹਦਿਲੀ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਦੀ ਇਹ ਮubarək ਧਰਤੀ ਆ ਜਿੱਥੇ ਗੁਰੂ ਸਾਹਿਬ ਨੇ ਜ਼ਿੰਦਗੀ ਦੇ ਅਖੀਰਲੇ ਕੋਈ 18-19 ਵਰੇ ਬਤੀਤ ਕੀਤੇ ਖੇਤੀਬਾੜੀ ਕੀਤੀ ਧਰਮਸ਼ਾਲਾ ਕਾਇਮ ਕੀਤੀ ਤੇ ਇਹ ਬੜੇ ਜਿਹੇ ਦੀ ਸਿੱਖਾਂ ਦੀ ਇੱਕ ਮੰਗ ਵੀ ਆ ਵੀ ਆਪਾਂ ਨੂੰ ਦਰਸ਼ਨ ਦੇਦਾਰ ਮਿਲਣ ਇਹ ਲਾਂਘਾ ਖੁੱਲਣਾ ਹੀ ਗੁਰੂ ਦੀ ਬੜੀ ਵੱਡੀ ਕਲਾ ਹੀ 19 ਦੇ ਵਿੱਚ ਖੁੱਲ੍ਹਾ 550 ਸਾਲਾਂ ਤੇ ਹੁਣ ਜਦੋਂ ਲਾਂਘਾ ਖੁੱਲ੍ਹਾ ਹੋਇਆ ਤੇ ਸੰਗਤਾਂ ਨੂੰ ਵੱਧ ਚੜ ਕੇ ਉੱਥੇ ਜਾਣਾ ਚਾਹੀਦਾ ਸਰਕਾਰ ਨੂੰ ਵੀ ਥੋੜੇ ਜੇ ਨਿਯਮ ਸੌਖੇ ਕਰ ਦੇਣੇ ਚਾਹੀਦੇ ਆ ਤਾਂ ਕਿ ਕੋਈ ਵੀ ਉੱਥੇ ਜਾ ਸਕੇ ਜਿਵੇਂ ਸਿੱਖਾਂ ਦੀ ਇਹ ਡਿਮਾਂਡ ਰਹੀ ਆ ਕਿ ਤੁਸੀਂ ਪਾਸਪੋਰਟ ਦੀ ਸ਼ਰਤ ਹਟਾ ਕੇ ਆਧਾਰ ਕਾਰਡ ਕਰ ਦਿਓ ਕਿਉਂਕਿ ਵੀਜ਼ਾ ਤੇ ਨਹੀਂ ਲੱਗਣਾ ਹੁੰਦਾ ਉੱਥੇ ਜਾਣਾ ਵਾ ਤੇ ਆਉਣਾ ਵਾ ਉਹਦੇ ਨਾਲ ਕੀ ਆ ਭਾਵੇਂ ਕੋਈ ਇੱਥੇ ਕਿਸੇ ਵੀ ਧਰਮ ਦਾ ਕੋਈ ਕਈ ਬਜ਼ੁਰਗਾਂ ਨੂੰ ਜਾਣ ਦੀ ਬੜੀ ਇੱਛਾ ਵਾ ਕਿ ਅਸੀਂ ਉੱਥੇ ਜਾਈਏ ਸਰਦਾਰਪੁਰ ਸਾਹਿਬ ਉਹ ਵੀ ਜਾ ਸਕਦੇ ਆ ਬਾਕੀ ਮਾਹੌਲ ਹੋ ਜਾਊਗਾ ਠੀਕ ਮੈਂ ਗੁਰੂ ਅਗੇ ਅਰਦਾਸ ਕਰਦਾ ਵਾਂ ਕਿ ਸੱਚੇ ਪਾਤਸ਼ਾਹ ਇੱਥੇ ਮੁਹੱਬਤ ਕਰੇ ਫਿਰ ਔਰ ਜੋ ਵੀ ਮਾਹੌਲ ਬਣਿਆ ਹੈ ਨਾ ਬਣਿਆ ਹੀ ਬੜੇ ਪਿਆਰ ਤੇ ਇਤਿਫਾਕ ਦੇ ਨਾਲ ਰਹੀਏ ਕਿਉਂਕਿ ਜੰਗ ਕਿਤੇ ਵੀ ਚੰਗੀ ਨਹੀਂ ਆ ਜੰਗ ਮਨੁੱਖਤਾ ਲਈ ਤੇ ਘਾਤ ਘਾਇਆ ਜਿਹੜੇ ਆ ਕੁਦਰਤ ਦੇ ਵਿੱਚ ਜੀਵ ਜੰਤੂ ਆ ਹੀ ਰੋਸੀਮਾ ਤੇ ਨਾਗਾਸਾਕੀ ਚ ਕੀ ਬਣਿਆ ਆ ਪੰਜਾਂ ਜਾਣਦੇ ਆ ਤੋ ਸਵਾਦੀ ਹਾਲਾ ਦੋਨਾਂ ਹੀ ਮੁਲਕਾਂ ਨੂੰ ਬੜੇ ਇਤਿਫਾਕ ਦੇ ਨਾਲ ਰਹਿਣਾ ਚਾਹੀਦਾ ਬਾਕੀ ਕਿਤੇ ਵੀ ਕਤਲੋਗਾਰਤ ਨਹੀਂ ਠੀਕ ਉਹਨੂੰ ਗੈਰਨੀ ਕੋਈ ਤੈਰਾ ਸਕਦਾ ਇਹੋ ਜੀਆਂ ਘਟਨਾਵਾਂ ਕਦੀ ਦੁਨੀਆ 'ਚ ਹੋਣੀਆਂ ਹੀ ਨਹੀਂ ਚਾਹੀਦੀਆਂ ਜਿਹਦੇ ਨਾਲੇ નિર્ਦੋਸ਼ ਮਰਨ ਤੇ ਮਸੂਮਾਂ ਦਾ ਖੂਨ ਡੁੱਲੇ ਮੈਂ ਨਾਲੇ ਪਰਸੋਂ ਵੀ ਇਹ ਵਿਚਾਰ ਦੇ ਦਿੱਤੇ ਜੀ ਪਾਣੀ ਤੇ ਵੈਸੇ ਕੁਦਰਤੀ ਨਿਯਮਤਾ ਜੀ ਇਹ ਪੰਜਾਬ ਦਾ ਨਾਂ ਹੀ ਪੰਜਾਬ ਜੀ ਪੰਜ ਪਾਣੀਆਂ ਦੀ ਧਰਤੀ ਹੁਣ ਵੀ ਆਪਾਂ ਦਰਿਆ ਸਤਲੁਜ ਦੇ ਕੰਢੇ ਤੇ ਲੋਕਾਂ ਜੀ ਪਾਣੀਆਂ ਦੇ ਨਾਲ ਸਾਡੇ ਗੁਰੂ ਦਾ ਵੀ ਬੜਾ ਪਿਆਰ ਆ ਸੱਚੇ ਪਾਤਸ਼ਾਹ ਅਨੰਦਪੁਰ ਸਾਹਿਬ ਰਹਿ ਉਹ ਸਤਲੁਜ ਦੇ ਆਲੇ-ਦੁਆਲੇ ਕੰਢੇ ਤੇ ਵਿਆਸ ਦਰਿਆ ਦੇ ਕੰਢੇ ਤੇ ਗੁਰੂ ਅਮਰਦਾਸ ਪਾਤਸ਼ਾਹ ਨੇ ਗੋਡਵਾਲ ਸਾਹਿਬ ਬਸਾਇਆ ਵੇਈ ਨਦੀ ਦੇ ਕੰਢੇ ਤੇ ਬੁਰਨਾਨਕ بادشاہ ਰਹੇ। ਉਹ ਪੰਜਾਬ ਨਾਲ ਤੇ ਇਥੋਂ ਦੇ ਲੋਕਾਂ ਨੂੰ mohabbat ਆ ਪਾਣੀ ਦੇ ਨਾਲ। ਜੀ ਜੀ। ਜਿਹੜਾ ਇੰਟਰਨੈਸ਼ਨਲ ਰਿਵਰੀਨ ਲਾਅ ਆ ਉਹ ਇਹ ਗੱਲ ਕਹਿੰਦਾ ਕਿ ਜਿੱਥੇ ਦਰਿਆ ਵਗਦੇ ਕੁਦਰਤੀ ਤੌਰ ਤੇ ਪਹਿਲਾਂ ਉਹਨਾਂ ਦਾ ਹੀ ਹੱਕ ਆ। ਜੀ। ਕਿਉਂਕਿ ਜਦੋਂ ਹੜਾ ਹੁੰਦੇ ਪਿਛੇ ਦੇ ਆਏ ਸੀ ਤੇ ਰੋਪੜੀ ਕਿੰਨਾ ਪਾਣੀ ਆਇਆ ਜਾਂ ਪੰਜਾਬ 'ਚ ਆਇਆ। ਬਿਲਕੁਲ ਜੀ। ਉਦੋਂ ਪਾਣੀ ਖੁੱਲਾ ਵੀ ਛੱਡ ਦਿੰਦੇ ਆ। ਇਸ ਕਰਕੇ ਸਰਕਾਰਾਂ ਨੂੰ ਤਾਂ ਕੰਨੀ ਕਰਨਾ ਚਾਹੀਦਾ। ਪੰਜਾਬ ਦੀ ਜ਼ਮੀਨ ਬੰਜਰ ਨਹੀਂ ਹੋਣੀ ਚਾਹੀਦੀ ਪੰਜਾਬ ਦੀ ਜ਼ਮੀਨ ਨੇ ਹਰੀ ਕ੍ਰਾਂਤੀ ਕਰਾ ਕਰਕੇ ਮੁਲਕ ਦਾ ਢਿੱਡ ਭਰਿਆ ਇੱਥੇ ਜੋ ਕੁਝ ਵੀ ਹੁਣ ਚੱਲ ਰਿਹਾ ਠੀਕ ਨਹੀਂ ਆ ਪੰਜਾਬ ਤੇ ਪਹਿਲਾਂ ਸੋਚਦਾ ਸੀ ਕਿ ਅੱਗੇ ਜਾਦਾ ਜਾ ਰਿਹਾ ਹੁਣ ਜਿਹੜਾ ਹੈਗਾ ਉਹ ਵੀ ਪੂਰੀ ਤਰ੍ਹਾਂ ਪਿਰਦੇ ਐਵੇਂ ਨਹੀਂ ਕਰਨਾ ਚਾਹੀਦਾ ਜਿਵੇਂ ਉਹ ਕਹਿ ਰਹੇ ਨੇ ਨਾ ਕਿ ਪੰਜਾਬ ਦੇਸ਼ ਕਹਿੰਦੇ ਆ ਕਿ ਦੇਸ਼ ਦਾ ਪਾਣੀ ਆ ਇਹ ਫਿਰ ਉਧਰ ਦੱਖਣ ਭਾਰਤ ਦੇ ਵਿੱਚ ਕਿਉਂ ਨਹੀਂ ਲਾਗੂ ਕਰਦੇ ਪਾਣੀ ਦੇ ਜਿੱਥੇ ਵਗਦਾ ਉਹਦਾ ਹੀ ਹੁੰਦਾ ਠੀਕ ਆ ਦੇਸ਼ ਵੀ ਸਾਡਾ ਪਰ ਜਦੋਂ ਇੱਥੋਂ ਪਾਣੀ ਦੀ ਲੋਡ ਜ਼ਿਆਦਾ ਵਾ ਇੱਥੋਂ ਆਪਾਂ ਤਾਂ ਕਿਹ ਨਾਲ ਬਾਹਰ ਖੜਾਂਗੇ ਤੇ ਫਿਰ ਇਹ ਖੇਤਰ ਸਾਡਾ ਜਿਹੜਾ ਇਹ ਸੋਕਾ ਪ੍ਰਭਾਵ ਤੋ ਹੀ ਹੋਣਾ ਤੇ ਇਥੇ ਫਸਲਾਂ ਕਿੱਦਾਂ ਹੋਣਗੀਆਂ ਸਾਡੀਆਂ ਤਾਂ ਕਿਹੜੀਆਂ ਸਾਡੀਆਂ ਕਿਵੇਂ ਆਪਣੇ ਆਪ ਨੂੰ ਅਗੇ ਅਗਾਹ ਖੜਨ ਹਰਿਆਣਾ ਕਹਿੰਦਾ ਭਾਈ ਕਨਈਆ ਜੀ ਜਿਹੜੀ ਸੋਚ ਰੱਖੋ ਜਿੱਦਾਂ ਉਹਨਾਂ ਨੇ ਹਰੀਖ ਨੂੰ ਪਾਣੀ ਪਿਲਾਇਆ ਜੀ ਸਿੱਖਾਂ ਤੋਂ ਵੱਧ ਭਾਈ ਕਨਈਆ ਜੀ ਦੀ ਸੋਚ ਪੜ ਰੱਖ ਸਕਦਾ ਭਾਈ ਕਨਈਆ ਤਾਂ ਪਾਣੀ ਪੀਉਂਦੇ ਸੀ ਨਾ ਜੀ ਜੀ ਤੇ ਪਿੰਡ ਤੋਂ ਕਿਤੇ ਜ਼ਿਆਦਾ ਜਾ ਰਿਹਾ ਭਾਵੇਂ ਸਾਰਾ ਹਰਿਆਣਾ ਕੀ ਪਰ ਸਾਰਾ ਬੁੱਲੀਲੇ ਤਾਂ ਨਹੀਂ ਮੁੱਕਦਾ ਜੀ ਉਹ ਤੇ ਪਿੰਡ ਦੀ ਗੱਲ ਆ ਨਾ ਜੀ ਜੀ ਭਾਈ ਕਨਈਆ ਜੀ ਦੀ ਜੇ ਗੱਲ ਆ ਤੇ ਭਾਈ ਬਜਤਰ ਸਿੰਘ ਵੀ ਇੱਥੇ ਖੜਾ ਨਾ ਜਦੋਂ ਕੋਈ ਚੜ੍ਹ ਕੇ ਆਉਂਦਾ ਤੇ ਬਜਤਰ ਸਿੰਘ ਨੇ ਵਰਖਾ ਵੀ ਮਾਰਤਾ ਜੀ ਤੇ ਦੋਵੇਂ ਗੱਲਾਂ ਹੀ ਆ ਇੱਥੇ ਜਿਹੜਾ ਤੇ ਨਿਮਰਤਾ ਨਾਲ ਆ ਰਿਹਾ ਸੱਚੇ ਪਾਤਸ਼ਾਹ ਦੇ ਘਰੇ ਜੀ ਹੁਣੇ ਤੋਂ ਦੇਖ ਲੈ ਕੇ ਆਏ ਹਾਂ ਸਾਰੇ ਲਿੰਗੇ ਪਰ ਜੇ ਕੋਈ ਕਵੇ ਭਈ ਤੱਕਾ ਨਾ ਕਰਨਾ ਤੇ ਫੇਰ ਗੁਰੂ ਨੇ ਤੇਗਦਾ ਸਿਧਾਂਤ ਵੀ ਦਿੱਤਾ ਠੀਕ ਆ ਹਰਿਆਣਾ ਵੀ ਆਪਣਾ ਹੀ ਆ ਜੀ ਅੱਗੇ ਉਹਨਾਂ ਕੋਲ ਪਾਣੀ ਜਾ ਰਿਹਾ ਤੇ ਜਮਨਾ ਦਾ ਪਾਣੀ ਉਹੀ ਵਰਤਦੇ ਨੇ ਦੁਜੀ ਗੱਲ ਮੈਂ ਤੇ ਹੱਕ ਦੀ ਗੱਲ ਕਰੂੰਗਾ ਸੱਚ ਦੀ ਗੱਲ ਕਰੂੰਗਾ ਹੱਕ ਸਾਚੇ ਇਹੋ ਹੀ ਆ ਕਿ ਅੱਜ ਪੰਜਾਬ ਨੂੰ ਜਿਆਦਾ ਲੋੜ ਆ ਪਾਣੀ ਦੀ ਠੀਕ ਉਹਦਾ ਹੱਕ ਕੋਈ ਨਹੀਂ ਜਾਣਾ ਚਾਹੀਦਾ ਪ੍ਰਾਪਰਟੀ ਵੇਚਣੇ ਔਰ ਖੀਨਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ